ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਕਰੇ ਸਾਰੇ ਠੀਕ ਠਾਕ ਹੋਵੋ ਤੁਸੀਂ। ਤੇ ਆਹ ਦੇਖੋ ਜੇ ਬੀ ਸੀ ਚੱਲ ਰਹੀ ਹੈ ਤੇ ਜੇ ਬੀ ਸੀ ਨਾਲ ਆਪਾਂ ਤਕਰੀਬਨ ਅੱਠ ਦਸ ਤੋਂ ਦਸ ਫੁੱਟ ਮਿੱਟੀ ਕਢਾ ਰਹੇ ਹਾਂ, ਮਿਸਤਰੀ ਕਢਾ ਰਿਹਾ। ਮੈਂ ਮਿਸਤਰੀ ਨੂੰ ਮਨਾ ਕਰ ਰਿਹਾ ਸੀ, ਉਹ ਫੇਰ ਵੀ ਕਢਾ ਰਿਹਾ। ਦੇਖੋ ਆਪਣੇ ਪੁਰਾਣੀਆਂ ਉਹ ਨਿਉਆਂ ਨਿਕਲੇ ਥੱਲੇ ਵਾਲੇ ਘਰ ਨਿਕਲੇ, ਜਿੱਥੇ ਜਿਹੜੇ ਕਿ ਵੀਹ ਨੂੰ ਪਹਿਲਾਂ ਉੱਚੇ ਹੁੰਦੇ ਸੀ ਛੇ ਸੱਤ ਫੁੱਟ, ਮਿੱਟੀ ਸਿੱਟ ਸਿੱਟ ਕੇ ਵੀਹ ਵੀਹ ਫੁੱਟ ਉਹ ਉੱਚੀ ਹੋ ਗਈ, ਸਮਝ ਲੈ ਭਰਤ ਸੀ ਜਿਹੜੀ, ਹਨਾ। ਤੇ ਤੁਸੀਂ ਅੱਗੇ ਦੇਖ ਸਕਦੇ ਹੋ, ਦੇਖੋ ਕਿੰਨੀ ਮਿੱਟੀ ਕੱਢੀ ਹੈ, ਕਿੰਨੇ ਥੱਲੇ ਵਾਲੇ ਬੀਮ ਨਿਕਲਿਆ ਤੇ ਉੱਦਾਂ ਹੀ ਚੱਲ ਰਿਹਾ। ਆਹ ਅੱਗੇ ਦੇਖੋ, ਤੁਸੀਂ ਦੇਖ ਸਕਦੇ ਹੋ, ਤੇ ਉਹ ਕੁਛ ਮਿੱਟੀ ਅੱਗੇ ਨਾ ਉਹ ਸਾਹਮਣੇ ਦੇਖ ਸਕਦੇ ਆਪਾਂ, ਜਿਹੜੀ ਉਹ ਮਿੱਟੀ ਨਾ ਕੁਛ ਬਚੀ ਸੀ। ਮੈਂ ਮਿਸਤਰੀ ਨੂੰ ਕਿਹਾ, ਮੈਂ ਕਿਹਾ ਉਹ ਮਿੱਟੀ ਬਚਦੀ ਹੈ, ਕੁਛ ਬਚਾ ਲੈ ਵੀ ਤੂੰ ਯਾਰ ਹੋਰ ਡੂੰਘਾ ਨਾ ਪਟਾ। ਆਹ ਦੇਖੋ ਵਿੱਚ ਦੀ ਉਹ ਜਿਹੜੀਆਂ ਇੱਟਾਂ ਨਿਕਲ ਰਹੀਆਂ ਸਾਡੀਆਂ ਪੁਰਾਣੀਆਂ ਨਿਉਆਂ ਨੇ। ਇਹ ਨਿਉਆਂ ਦੇ ਉੱਪਰ ਆਖਿਆ ਸੀ ਮੈਂ ਉਹਨੂੰ, ਮੈਂ ਕਿਹਾ ਵੀ ਯਾਰ ਇਹਦੇ ਉੱਪਰ ਬੀਮ ਪਾ ਲੈ ਤੇ ਇਹਨਾਂ ਦੀ ਸਪੋਰਟ ਲੈ ਲੈ। ਤੇ ਉਹ ਕਹਿੰਦਾ ਮਿਸਤਰੀ ਨਹੀਂ ਮੰਨਿਆ, ਤੇ ਫਿਰ ਆਪਾਂ ਉਹ ਲੋਡਰ ਮੰਗਾਇਆ। ਦੇਖੋ ਉਹ ਲੋਡਰ ਦੇ ਨਾਲ ਜਿਹੜੀ ਬਚਦੀ ਮਿੱਟੀ ਹੈ, ਫਿਰ ਮਿਸਤਰੀ ਨੇ ਉਹ ਵੀ ਕਹਿ ਕਹਿ ਕੇ ਮੈਨੂੰ ਕਢਵਾਈ। ਮੈਂ ਇਸ ਸ਼ਰਮੋ ਸ਼ਰਮੀ ਲੱਗਿਆ ਰਿਹਾ ਤਾਂ ਕਿ ਵੀ ਜਿਵੇਂ ਹੁਣ ਤੁਸੀਂ ਕਈ ਬੰਦੇ ਕਹਿੰਦੇ ਨੇ ਵੀ ਯਾਰ ਮਿਸਤਰੀ ਤਾਂ ਸਹੀ ਸੀ, ਤੂੰ ਗਲਤ ਸੀ। ਕਿਉਂ? ਕਿਉਂਕਿ ਮੈਂ ਉਹਦੇ ਵੀ ਆਖੇ ਲੱਗੀ ਗਿਆ ਤੇ ਮਿੱਟੀ ਕਢਾਈ ਗਿਆ। ਤੇ ਹੁਣ ਮੈਂ ਮਿਸਤਰੀ ਨੂੰ ਫਿਰ ਰੋਕਿਆ ਵੀ ਯਾਰ ਆਪਾਂ ਇੰਨੀ ਮਿੱਟੀ ਕਢਾਤੀ, ਕਿਉਂਕਿ ਉਹਨੇ ਕਢਾਉਣ ਤੋਂ ਮਿੱਟੀ ਤੋਂ ਬਾਅਦ ਕਹਿੰਦਾ ਵੀ ਨਿਉਆਂ ਪੱਟੋ। ਦੇਖੋ ਆਪਾਂ ਇੱਥੇ ਆਪਾਂ ਨਿਉਆਂ ਪੱਟ ਰਹੇ ਹਾਂ, ਅੱਠ ਅੱਠ ਨੌ ਨੌ ਫੁੱਟ ਮਿੱਟੀ ਕਢਾਤੀ। ਉਸ ਤੋਂ ਬਾਅਦ ਦੇਖੋ ਆਪਾਂ ਨਿਉਆਂ ਪਟਾਈਆਂ, ਇਹ ਨਿਉਆਂ ਤਕਰੀਬਨ ਹੋ ਗਈਆਂ ਸੀ ਹਾਂ ਅੱਠ ਅੱਠ ਨੌ ਨੌ ਫੁੱਟ ਹੋਰ ਡੂੰਘੀਆਂ, ਤਕਰੀਬਨ ਸੋਲਾਂ ਸਤਾਰਾਂ ਫੁੱਟ ਜਿਹੜੀ ਆਪਣਾ ਲੇਵਲ ਦੇ ਨਾਲੋਂ ਸੋਲਾਂ ਸਤਾਰਾਂ ਫੁੱਟ ਡੂੰਘਾ ਚਲਾ ਗਿਆ ਸੀ ਆਪਣਾ। ਦੇਖੋ ਇਹ ਕਿੰਨੇ ਆਪਾਂ ਬੰਦੇ ਲਾਏ ਹੋਏ ਨੇ, ਉਹ ਦੇਖੋ ਦੋਨੇ ਪਾਸੇ ਬਿਹਾਰੀ ਮਜ਼ਦੂਰ ਨੇ ਭਈਏ, ਤੇ ਉਹ ਬੁਲਾਏ ਮੈਂ, ਤੇ ਉਹਨਾਂ ਨਾਲ ਦੇਖੋ ਉਹ ਕਾਲੀ ਮਿੱਟੀ ਨਿਕਲੀ। ਉਹ ਕਾਲੀ ਮਿੱਟੀ ਨੂੰ ਨਹੀਂ ਮੰਨਿਆ, ਕਹਿੰਦਾ ਹਜੇ ਵੀ ਠੀਕ ਨਹੀਂ ਕੰਮ। ਫਿਰ ਮੈਂ ਮਿਸਤਰੀ ਨੂੰ ਜਵਾਬ ਦਿੱਤਾ, ਮੈਂ ਕਿਹਾ ਤੂੰ ਭਾਈ ਜਾ, ਮੈਨੂੰ ਬੰਦਾ ਕੋਈ ਹੋਰ ਪੁੱਛਣਾ ਪਊ। ਬੰਦਾ ਫਿਰ ਹੋਰ ਪੁੱਛਿਆ, ਮੈਂ ਤਿੰਨ ਚਾਰ ਮਿਸਤਰੀ ਬੁਲਾਏ, ਉਹਨਾਂ ਨੇ ਮੈਨੂੰ ਰਾਏ ਦਿੱਤੀ, ਕਹਿੰਦੇ ਯਾਰ ਤੂੰ ਜਿਹੜੀਆਂ ਨਿਉਆਂ ਪਟਾਈਆਂ ਨੇ ਬੰਦ। ਮਿਸਤਰੀ ਨੇ ਰਾਏ ਦਿੱਤੀ, ਕਹਿੰਦੇ ਤੁਸੀਂ ਨਿਉਆਂ ਬੰਦ ਕਰਾ ਦਿਓ। ਨਿਉਆਂ ਬੰਦ ਕਰਾਤੀਆਂ। ਉਹ ਮਿਸਤਰੀ ਨੂੰ ਬੁਲਾਇਆ, ਪਹਿਲਾਂ ਵਾਲੇ ਨੂੰ ਸਮਝਾਇਆ ਵੀ ਭਾਈ ਐਸ ਲੋਟ ਕਰ ਲੈ, ਉਹਨੇ ਕਿਸੇ ਦੀ ਗੱਲ ਨਹੀਂ ਸੁਣੀ। ਕਹਿੰਦਾ ਯਾਰ ਮੈਨੂੰ ਰਾਇਆਂ ਦੇਣ ਵਾਲੇ ਆ ਜਾਂਦੇ ਨੇ, ਕਹਿੰਦਾ ਸਾਰੇ ਰਾਇਆਂ ਦਿੰਦੇ ਨੇ, ਕਹਿੰਦਾ ਵੀ ਆਪ ਐਂ ਕਰਦੇ ਨੇ ਉਹ ਕਰਦੇ ਨੇ। ਚਲੋ ਉਹਦੇ ਗੱਲ ਨਾ ਸੁਣੀ। ਹੁਣ ਦੇਖੋ ਉਹਨੂੰ ਹਟਾ ਕੇ ਆਪਾਂ ਦੇਖੋ ਨਿਉਆਂ ਭਰਾ ਕੇ ਬੰਦ ਕਰਾਈਆਂ। ਫਿਰ ਆ ਮੂਹਰੇ ਆਪਣਾ ਘਰ ਉੱਚਾ ਸੀ, ਮਿੱਟੀ ਮੁੱਟੀ ਸਿੱਟ ਕੇ ਅੰਦਰ ਟਰਾਲੀਆਂ ਵੜਦੀਆਂ ਕਰੀਆਂ। ਦੇਖੋ ਮੁਸ਼ਕਲ ਨਾਲ ਟਰਾਲੀਆਂ ਵੜ ਰਹੀਆਂ ਨੇ ਅੰਦਰ, ਸੱਤਰ ਅੱਸੀ ਟਰਾਲੀਆਂ ਕਢਾਈਆਂ ਸੀ, ਹੁਣ ਬੈਕ ਆਪਾਂ ਪਾ ਰਹੇ ਹਾਂ ਅੰਦਰ। ਦੇਖੋ ਹੁਣ ਕਿੰਨੀ ਉਹ ਹੁੰਦੀ ਹੈ ਨਾ ਵੀ ਨਿਕੰਮਣ ਹੋ ਜਾਂਦਾ, ਮਿੱਟੀ ਪਵਾਓ ਕਢਾਓ। ਤੁਸੀਂ ਦੇਖ ਰਹੇ ਹੋ, ਆਹ ਦੇਖੋ ਪਹਿਲਾਂ ਮਿੱਟੀ ਅੰਦਰ ਸੁੱਟਦੇ ਆ, ਫਿਰ ਲੋਡਰ ਦੇ ਨਾਲ ਗਾਹਾਂ ਧੱਕ ਧੱਕ ਕੇ ਉਹ ਦੂਰ ਤੱਕ ਸੁੱਟਦੇ ਆ ਮਿੱਟੀ। ਤੁਸੀਂ ਆਹ ਦੇਖ ਸਕਦੇ ਹੋ, ਦੇਖ ਲਓ ਹਨਾ, ਰਾਹ ਰੂ ਕੀਤਾ ਤੇ ਚੰਗੀ ਤਰ੍ਹਾਂ ਪਰ ਉਹਨੇ ਕਿਸੇ ਦੀ ਸੁਣੀ ਨਹੀਂ, ਤਾਂ ਮਜਬੂਰਨ ਮੈਨੂੰ ਮਿਸਤਰੀ ਨੂੰ ਹਟਾਉਣਾ ਪਿਆ, ਹੋਰ ਮਿਸਤਰੀ ਉਹ ਕਰਨਾ ਪਿਆ। ਇੰਨਾ ਸ਼ੁਕਰ ਹੈ ਮੇਰੀ ਨਾ ਉਹਦੇ ਲਵੇ ਕੋਈ ਸਾਈ ਗਈ ਸੀ, ਮੂੰਹ ਜ਼ਬਾਨੀ ਸਾਡੀ ਗੱਲ ਹੋਈ ਹੋਈ ਸੀ, ਤੇ ਨਾ ਹੀ ਆਪਣਾ ਪੈਸਾ ਉਹਦੇ ਕਣੀ ਗਿਆ ਤੇ ਨਾ ਹੀ ਆਪਾਂ ਤੋਂ ਉਹਨੇ ਉਹ ਕਰਿਆ, ਹਨਾ।
ਚਲੋ ਆਈ ਗਈ ਪਹਿਲੀ ਟਰਾਲੀ, ਬਹੁਤ ਮੁਸ਼ਕਲ ਨਾਲ। ਗਿਆਰਾਂ ਵੱਜ ਚੁੱਕੇ ਨੇ ਤਕਰੀਬਨ, ਦੋ ਘੰਟੇ ਖਪਦਿਆਂ ਨੂੰ ਹੋ ਗਏ।
ਫਿਰ ਆਹ ਦੇਖੋ ਬੰਦ ਉਹ ਕਰਕੇ, ਉਹ ਨਿਉਆਂ ਬੰਦ ਕਰਾ ਕੇ ਤੇ ਫਿਰ ਆਪਾਂ ਆਹ ਚੰਗੀ ਤਰ੍ਹਾਂ ਦੱਬ ਕੇ ਵਿੱਚ ਜੇ ਬੀ ਸੀ ਦੇ ਗੇੜੇ ਦਿੱਤੇ, ਜੇ ਬੀ ਸੀ ਨਾਲ ਦਬਾਇਆ ਚਾਰ ਤਿੰਨ ਚਾਰ ਘੰਟੇ, ਤੇ ਫਿਰ ਆਹ ਪਿੱਲਰ ਭਰ ਕੇ ਹੁਣ ਦੇਖੋ ਆਪਾਂ ਉਹ ਭਰਤ ਪਾ ਰਹੇ ਹਾਂ।
ਬਾਹਰੇ ਜਗ੍ਹਾ ਬਣਾਈ ਆ, ਬੈਕ ਲਵਾ ਕੇ ਫੇਰ ਲਿਆਂਦੀ ਆ ਟਰਾਲੀ, ਉਹ ਵੀ ਪੌਣੀ ਕੁ ਟਰਾਲੀ ਲਿਆਂਦੀ ਆ। ਆ ਗਈ ਟਰਾਲੀ, ਸ਼ੁਕਰ ਹੈ।
ਦੇਖੋ ਉਹ ਪਹਿਲੀ ਟਰਾਲੀ ਆ ਗਈ, ਭਰਤ ਲੱਗ ਗਿਆ ਆਪਾਂ ਸਿੱਟਣ ਹੈ। ਤੇ ਤੁਸੀਂ ਦੇਖ ਸਕਦੇ ਹੋ, ਆਹ ਦੇਖ ਲਓ ਵੀ ਟਰਾਲੀਆਂ ਹੁਣ ਅੰਦਰ ਜਾ ਕੇ
ਪਰਾਂ ਹੋ ਜਾ, ਇੱਥੇ ਕੰਧ 'ਚ ਨਾ ਦੇ ਦੇ ਤੈਨੂੰ। ਆਉਣ ਦੇ,
ਅੰਦਰ ਆਪਾਂ ਹੁਣ ਦੇਖ ਲਓ ਭਰਤ ਪੈਂਦੀ ਜਾ ਰਹੀ ਹੈ ਅੱਗੇ ਅੱਗੇ, ਪਿੱਲਰਾਂ ਦੇ ਉੱਪਰ ਦੀ ਟਰਾਲੀ ਦਬ ਜਾਂਦੀ ਹੈ ਥੱਲੇ, ਦਬਣੀ ਹੈ ਜਦੋਂ ਪੋਲਾ ਹੋ ਗਿਆ ਥਾਂ, ਠੀਕ ਹੈ।
ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦਿੰਦਾ ਜੇ ਹੋਰ
ਬਹੁਤ ਹੀ ਉਸ ਦੇ ਨਾਲ
ਰਹਿਣ ਦੇ। ਚੱਲ ਜਿੰਨੀ ਕੁ ਬੈਕ ਜਾਂਦੀ ਆ ਉੱਥੇ ਬਸ।
ਤਕਰੀਬਨ ਸੱਤ ਅੱਠ ਸੌ ਰੁਪਈਆ, ਅੱਠ ਸੌ ਰੁਪਈਏ ਵਾਂਗੂ ਟਰਾਲੀ ਵਾਲੇ ਨੇ ਲੈਤਾ, ਕਢਾਈ ਪਵਾਈ ਵਿੱਚ ਹੀ ਉਹ ਕਰੀ, ਹਨਾ। ਤੇ ਆਹ ਦੇਖ ਲਓ ਟਰੈਕਟਰ ਗੜ ਗੜ ਚੁੱਕਿਆ, ਤੇ ਉਹ ਤੋਂ ਬਾਅਦ ਨਿਕਲਿਆ ਨਹੀਂ, ਫਿਰ ਮਸਾਂ ਕੱਢ ਕੇ ਲੋਡਰ ਪਾ ਕੇ ਲੋਡਰ ਦੇ ਨਾਲ ਅੱਗੇ ਮਿੱਟੀ ਧੱਕੀ ਸਾਰੀ, ਫਿਰ ਲੋਡਰ ਦੇ ਨਾਲ ਮਿੱਟੀ ਪਾਉਂਦੇ ਰਹੇ।
ਲੋਡਰ ਦੀਆਂ ਵੀ ਚੀਕਾਂ ਕਢਾ ਦਿੰਦਾ, ਚੀਕਾਂ। ਹੂੰ
ਕਦੇ ਕੋਈ ਟਰਾਲੀ ਆ ਗਈ ਤਾਂ ਟਰਾਲੀ ਨਾਲ ਮਿੱਟੀ ਪਾਈ।
ਉਹ ਸਿੱਟਦੇ ਉਰਾਂ ਇੱਟਾਂ ਜੀਆਂ ਪਈਆਂ ਨੇ।
ਤੁਸੀਂ ਦੇਖ ਸਕਦੇ ਹੋ, ਦੇਖੋ ਕਿੰਨੀ ਮਿੱਟੀ ਥੱਲੇ ਨੂੰ ਜਾ ਰਹੀ ਹੈ, ਹੈਂ ਤੁਸੀਂ ਖੁਦ ਹੀ ਦੇਖ ਸਕਦੇ ਹੋ। ਕਈ ਮਿਸਤਰੀ ਮੈਨੂੰ ਕਮੈਂਟਾਂ ਦੇ ਵਿੱਚ ਕਹਿੰਦੇ ਨੇ ਯਾਰ ਤੂੰ ਮਿਸਤਰੀ ਤਾਂ ਕਹਿੰਦੇ ਸਹੀ ਹੋਊ, ਤੂੰ ਗਲਤ ਹੋਵੇਂਗਾ। ਹੁਣ ਜਦੋਂ ਮਿਸਤਰੀ ਨੇ ਰਾਏ ਦੇਤੀ, ਮੈਂ ਉਹਨੂੰ ਇਹ ਵੀ ਕਹਿਤਾ ਯਾਰ ਤੂੰ ਮੈਥੋਂ ਲਿਖ ਕੇ ਲੈ ਲੈ ਵੀ ਮੇਰਾ ਘਰ ਹੱਲ ਜੇ ਕੋਈ ਤੇੜ ਆ ਜੇ ਤੈਨੂੰ ਕੋਈ ਦਿੱਕਤ ਨਹੀਂ, ਤੂੰ ਮੇਰਾ ਇੰਨਾ ਖਰਚਾ ਨਾ ਕਰਾ, ਮੈਂ ਚਾਰ ਬੰਦਿਆਂ ਤੈਨੂੰ ਲਿਖ ਕੇ ਦੇ ਦਿੰਦਾ ਵੀ ਬੀਮ ਪਾ ਕੇ ਤੂੰ ਚੰਗੀ ਤਰ੍ਹਾਂ ਮੇਰਾ ਘਰ ਬਣਾ ਦੇ।
ਇਹ ਹੈਗਾ ਜਸਵੀਰ ਘੱਟ, ਇਹ ਨਹੀਂ ਕਿਸੇ ਤੋਂ ਘੱਟ। ਉਹ ਦੇਖੀ ਐਡਾ ਕੀ ਬੰਦਾ ਵਿੱਚ ਨਾ ਦੱਬਦੀ। ਉਹ ਚਮਕੀਲੇ ਤੇ ਮਿੱਟੀ ਨਾ ਪਾ ਦੀ ਕਿਤੇ ਹੋਰ ਪਤੰਦਰਾ, ਇੱਥੇ ਗਾਣੇ ਗਾਈ ਜਾਊ।
ਨਹੀਂ ਕਹਿੰਦਾ ਮੈਂ ਤਾਂ ਆਪਦੇ ਹਿਸਾਬ ਨਹੀਂ ਕਹਿੰਦਾ ਵੀ ਤਕਰੀਬਨ ਸੱਠ ਹਜ਼ਾਰ ਇੱਟ ਥੱਲੇ ਲਵਾ ਰਿਹਾ ਸੀ, ਸੱਠ ਹਜ਼ਾਰ ਥੱਲੇ ਇੱਟ ਲੱਗ ਰਹੀ ਸੀ, ਪੰਦਰਾਂ ਫੁੱਟ ਸੋਲਾਂ ਫੁੱਟ ਉੱਚੀ ਸਤਾਰਾਂ ਤੇ ਪੰਦਰਾਂ ਸੌ ਸਕੁਅਰ, ਪੰਦਰਾਂ ਸੋਲਾਂ ਸੌ ਸਕੁਅਰ ਫੁੱਟ ਜਗ੍ਹਾ ਸੀ ਇਹ।
ਹੋਰ ਨਿਕਲਿਆ ਨਿਕਲਿਆ ਤੇ ਰਹਿਣ ਦੇ ਖਾੜੇ ਲਾਉਣ ਨੂੰ।
ਹੁਣ ਤੁਸੀਂ ਖੁਦ ਹੀ ਹਿਸਾਬ ਲਾ ਸਕਦੇ ਹੋ ਵੀ ਕਿੰਨੀ ਇੱਟ ਖਪੂ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।